ਹਲਕਾ ਨਕੋਦਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਤਿੰਨ ਨਵੇਂ ਚੇਅਰਮੈਨ ਲਾਏ ਗਏ ਨੇ। ਮਾਰਕੀਟ ਕਮੇਟੀ ਨਕੋਦਰ ਹਿੱਸੇ ਆਈ ਹੈ ਕਰਨੈਲ ਬਾਲੂ ਜੀ ਦੇ। ਆਮ ਆਦਮੀ ਪਾਰਟੀ ਦੇ ਇਹ ਮੁੱਢਲੇ ਮੈਂਬਰਾਂ ਦੇ ਵਿੱਚੋਂ ਕਰਨੈਲ ਬਾਲੂ ਜੀ ਨੇ। ਕਰਨੈਲ ਬਾਲੂ ਜੀ ਬਲਾਕ ਨੂਰਮਹਿਲ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਨਕੋਦਰ ਸ਼ਹਿਰ ਦੀ ਵੱਡੀ ਜ਼ਿੰਮੇਵਾਰੀ ਮਿਲੀ ਆ। ਤੇ ਆਓ ਪਹਿਲਾਂ ਬਾਲੂ ਜੀ ਦਾ ਸਵਾਗਤ ਕਰ ਲੈਂਦੇ ਆ, ਫੇਰ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਬਾਲੂ ਜੀ, ਤੁਹਾਡਾ ਬਿਲਗਾ ਨਿਊਜ਼ ਆਨਲਾਈਨ ਤੇ ਸਵਾਗਤ ਹੈ।
ਧੰਨਵਾਦ ਜੀ ਬਿਲਗਾ ਨਿਊਜ਼ ਦਾ, ਖਾਸ ਕਰਕੇ ਭਾਜੀ ਤੁਹਾਡਾ, ਰਜਿੰਦਰ ਭਾਜੀ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਿਮਾਣੇ ਜਿਹੇ ਘਰ ਪਰਿਵਾਰ ਦੇ ਵਿੱਚ ਆਏ ਆ, ਤੁਹਾਡਾ welcome ਜੀ।
ਬਾਲੂ ਜੀ, ਜਦੋਂ ਚੇਅਰਮੈਨੀ ਦਾ ਐਲਾਨ ਹੋਇਆ, ਤੁਹਾਨੂੰ ਖਬਰ ਪਾਰਟੀ ਵੱਲੋਂ ਪਹਿਲੀ ਖਬਰ ਜਦੋਂ ਤੁਹਾਨੂੰ ਮਿਲੀ ਹੋਣੀ ਆ, ਕਿਹੋ ਜਿਹਾ ਮਹਿਸੂਸ ਹੋਇਆ?
ਵੀਰ ਜੀ, ਮੈਨੂੰ ਪਾਰਟੀ ਵੱਲੋਂ ਜੇ ਸੱਚੀ ਮੈਂ ਦੱਸਾਂ ਕਿ ਮੈਨੂੰ ਇਹ ਉਮੀਦ ਵੀ ਨਹੀਂ ਸੀ ਕਿ ਮੇਰਾ ਨੰਬਰ ਇਸ ਚੇਅਰਮੈਨੀ ਦੇ ਵਿੱਚ ਆਊਗਾ।
ਜੀ।
ਰਾਤ ਨੂੰ ਕੁਝ ਟੈਲੀਫੋਨ ਆਏ ਦੋਸਤਾਂ ਦੇ ਵੀ ਤੇਰਾ ਤਾਂ ਤੂੰ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਤਾਂ ਮੈਂ ਸੋਚਿਆ ਵੀ ਮੈਂ ਤਾਂ ਹੈ ਨਹੀਂਗਾ।
ਜੀ। ਜੀ।
ਤੇ ਫਿਰ ਮੈਂ ਕਿਹਾ, ਯਾਰ ਮੈਨੂੰ ਜ਼ਿਆਦਾ ਲਿਸਟ ਦਿਓ, ਮੈਂ ਕਿੱਦਾਂ ਇੱਦਾਂ ਮੰਨ ਲਵਾਂ। ਫਿਰ ਮੈਨੂੰ ਮੇਰੇ ਦੋਸਤਾਂ ਨੇ ਲਿਸਟਾਂ ਭੇਜੀਆਂ ਤੇ ਮੈਨੂੰ ਯਕੀਨ ਹੋਇਆ। ਮੈਨੂੰ ਇਸ ਗੱਲ ਦਾ ਕੋਈ ਵੀ ਅੰਦਾਜ਼ਾ ਨਹੀਂ ਸੀ ਕਿ ਮੇਰੇ ਜਿਹੜੀ ਹੈ ਚੇਅਰਮੈਨੀ ਜਿਹੜਾ ਪਾਰਟੀ ਚੇਅਰਮੈਨੀ ਦੇ ਨਾਲ ਨਵਾਜੂਗੀ।
ਇਹ ਜਿੰਨੀ ਤੁਸੀਂ ਮਿਹਨਤ ਹੁਣ ਤੱਕ ਪਾਰਟੀ ਲਈ ਕੀਤੀ ਆ, ਤੁਹਾਡੇ ਅੰਦਰ ਉਹਦਾ ਭਾਵਨਾ ਬਣੀ ਸੀ ਕਦੇ ਵੀ ਇਹ ਜਿਹੜੇ ਅਹੁਦੇ ਆ ਸਾਨੂੰ ਵੀ ਮਿਲਣੇ ਚਾਹੀਦੇ ਆ?
ਹਾਂਜੀ। ਵੀਰ ਜੀ, ਅਸੀਂ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਕਿ ਇੱਕ ਸਿਸਟਮ ਨੂੰ ਬਦਲਣ ਦੀ।
ਜੀ।
ਇੱਕ ਪਾਰਟੀ ਇਹ ਕਰਪਸ਼ਨ ਦੇ ਐਜੀਟੇਸ਼ਨ ਦੇ ਵਿੱਚੋਂ ਨਿਕਲੀ ਸੀ।
ਜੀ।
ਅਸੀਂ ਅਰਵਿੰਦ ਕੇਜਰੀਵਾਲ ਨਾਲ ਜੁੜੇ, ਸਾਨੂੰ ਅਹੁਦਿਆਂ ਦੀ ਕੋਈ ਵੀ ਲਾਲਸਾ ਨਹੀਂ ਸੀ।
ਜੀ।
ਕਦੀ ਵੀ ਨਹੀਂ ਮੈਂ ਜ਼ਿੰਦਗੀ 'ਚ ਸੋਚਿਆ ਕਿ ਮੈਨੂੰ ਇਹ ਜਿਹੜਾ ਅਹੁਦਾ ਦੇ ਕੇ ਨਵਾਜਣਗੇ।
ਜੀ।
ਪਰ ਪਾਰਟੀ ਨੇ ਜੇ ਜ਼ਿੰਮੇਵਾਰੀ ਦਿੱਤੀ ਆ ਤੇ ਪਾਰਟੀ ਦਾ ਬਹੁਤ ਧੰਨਵਾਦ।
ਇੱਕ ਹਲਕਾ ਐਮਐਲਏ ਵੱਲੋਂ ਜਿਹੜਾ ਇਹ ਨਾਂ ਭੇਜਣਾ ਹੁੰਦਾ ਸਰਕਾਰ ਨੂੰ, ਜੇ ਆਪਾਂ ਇਹ ਦੇਖੀਏ ਕਿ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੁਣਾਂ ਵੱਲੋਂ ਇਹ ਜਿਹੜਾ ਤੁਹਾਡਾ ਨਾਂ ਚੁਣਿਆ ਆ, ਕਿਉਂਕਿ ਵਰਕਰ ਪੁਰਾਣੇ ਤਾਂ ਹੋਰ ਵੀ ਬਹੁਤ ਵੱਡੀ ਗਿਣਤੀ ਹੁੰਦੀ ਆ।
ਹਾਂਜੀ।
ਉਹਨਾਂ ਦੇ ਵਿੱਚੋਂ ਜਿਹੜੀ ਬੀਬੀ ਮਾਨ ਨੇ ਚੋਣ ਕੀਤੀ ਆ, ਉਹਨੂੰ ਲੈ ਕੇ ਕਿੱਦਾਂ ਦੇਖਦੇ ਹੋ?
ਬੀਬੀ ਇੰਦਰਜੀਤ ਕੌਰ ਮਾਨ, ਮੈਂ ਉਹਨੂੰ ਅੱਜ ਤੱਕ ਕਦੀ ਵੀ ਮਾਨ ਜਾਂ ਹੋਰ ਨਾਂ ਨਾਲ ਨਹੀਂ, ਮੈਂ ਭੈਣ ਜੀ ਕਹਿ ਕੇ ਪੁਕਾਰ ਕੀਤੀ ਹੈ।
ਅੱਛਾ ਜੀ।
ਆਪਾਂ ਭੈਣਾਂ ਵਾਲਾ ਉਹਨਾਂ ਨੂੰ ਦਰਜਾ ਦਿੱਤਾ ਆ।
ਠੀਕ ਹੈ।
ਉਹਨਾਂ ਨੇ ਕੁਛ ਹੁਨਰ ਲਾ ਲਓ ਜਾਂ ਕੁਛ ਮੇਰੇ ਕਲਾ ਲਾ ਲਓ ਜਾਂ ਮੇਰੇ ਆਪਣੀ ਮਿਹਨਤ ਲਾ ਲਓ, ਉਹਨਾਂ ਨੇ ਆਪਣੇ ਆਪ ਜਿਹੜਾ ਹੈਗਾ ਚੁਆਇਸ ਕੀਤੀ ਆ।
ਠੀਕ ਹੈ।
ਮੇਰਾ ਤਾਂ ਅੱਜ ਤੱਕ ਮੈਂ ਰਿਕੁਐਸਟ ਵੀ ਨਹੀਂ ਕੀਤੀ ਭੈਣ ਜੀ ਨੂੰ ਵੀ ਸਾਨੂੰ ਵੀ ਕਿਤੇ ਚੇਅਰਮੈਨੀ ਦੇ।
ਜੀ।
ਇਹ ਭੈਣ ਜੀ ਦਾ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਉਹ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ।
ਅੱਛਾ ਬਾਲੂ ਜੀ, ਇੱਕ ਤੁਸੀਂ ਹੋਰ ਜਿੱਦਾਂ ਜੇ ਆਪਾਂ ਗੱਲ ਕਰੀਏ ਵੀ ਜਿੱਦਾਂ ਤੁਹਾਨੂੰ ਰਾਤ ਨੂੰ ਫੋਨ ਆਇਆ ਤਾਂ ਮਨ ਨੂੰ ਚਾਅ ਵੀ ਹੋਇਆ ਬਈ ਅਹੁਦਾ ਮਿਲ ਗਿਆ, ਪਰ ਇਹ ਅਹੁਦਾ ਜਿਹੜਾ ਆ ਹਮੇਸ਼ਾ ਹੀ ਅਕਸਰ ਜਿਹੜਾ ਆ ਉਹ ਸਾਡੇ ਦੇਖਣ ਦੇ ਵਿੱਚ ਇਹ ਆ ਵੀ ਕਿਸਾਨੀ ਨਾਲ ਸੰਬੰਧਿਤ ਇਹ ਮਹਿਕਮਾ।
ਹਾਂਜੀ।
ਤੇ ਕਿਸਾਨੀ ਨੂੰ ਛੱਡ ਕੇ ਇਹ ਜਿਵੇਂ ਤੁਸੀਂ ਦਲਿਤ ਸਮਾਜ ਚੋਂ ਆ, ਇਹ ਅਹੁਦਾ ਤੁਹਾਨੂੰ ਮਿਲ ਗਿਆ, ਇਹਨੂੰ ਲੈ ਕੇ ਤੁਹਾਡੇ ਅੰਦਰ ਕਿਹੋ ਜਿਹੀ ਭਾਵਨਾ?
ਹਾਂਜੀ, ਵੀਰ ਜੀ, ਇਹ ਅਹੁਦਾ ਕਿਸਾਨੀ ਨਾਲ ਲਿਮਟਿਡ ਹੈਗਾ ਲੇਕਿਨ ਜੇ ਆਪਾਂ ਇਹਨੂੰ ਅਹੁਦੇ ਨੂੰ ਹੋਰ ਤਰੀਕੇ ਨਾਲ ਦੇਖੀਏ, ਕਿਸਾਨੀ ਖੇਤੀਬਾੜੀ ਬਹੁਤ ਸਾਰੇ ਲੋਕ ਕਰਦੇ ਆ।
ਜੀ। ਜੀ।
ਮੈਂ ਇਹਨੂੰ ਦੱਸ ਸਕਦਾ ਕਿ ਬਹੁਤ ਚਿਰ ਹੋ ਗਿਆ ਮੰਡੀ ਬੋਰਡ ਬਣੇ ਨੂੰ, ਅੱਜ ਤੱਕ ਸਾਡੇ ਸਮਾਜ ਨੂੰ ਤਾਂ ਕਦੀ ਇਹ ਜ਼ਿੰਮੇਵਾਰੀ ਨਹੀਂ ਦਿੱਤੀ।
ਜੀ। ਜੀ।
ਲੇਕਿਨ ਇੱਕ ਆਮ ਆਦਮੀ ਪਾਰਟੀ ਆ ਜਿਹੜੀ ਨੇ ਇਹ ਨਹੀਂ ਦੇਖਿਆ ਕਿ ਵੀ ਅਸੀਂ ਕਿਹਦਾ ਆਪਣਾ ਫੇਵਰ ਕਰੀਏ, ਜਿਹੜਾ ਇਮਾਨਦਾਰ ਜਾਂ ਜਿਹੜਾ ਕੰਮ ਕਰਦਾ ਪਾਰਟੀ ਲਈ ਵਲੰਟੀਅਰ ਹੈ, ਜਿਹੜਾ ਤਨ ਮਨ ਧਨ ਲਿਆ। ਮੈਂ ਨਹੀਂ, ਜਿਹੜੇ ਵੀ ਪੰਜਾਬ ਦੇ ਚੇਅਰਮੈਨ ਲੱਗੇ ਆ, ਪਾਰਟੀ ਨੇ ਸੋਚ ਸਮਝ ਕੇ ਉਹਨਾਂ ਨੂੰ ਅਹੁਦਾ ਦਿੱਤਾ ਹੈ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਪਾਰਟੀ ਨੇ ਪਹਿਲਾਂ ਤੋਂ ਸੁਪਨਾ ਲਿਆ ਸੀ ਵੀ ਆਮ ਲੋਕਾਂ ਨੂੰ, ਆਮ ਘਰਾਂ ਦੇ ਮੁੰਡਿਆਂ ਨੂੰ
ਹਾਂਜੀ, ਹਾਂਜੀ
ਇਹ ਜਿਹੜੇ ਅਹੁਦੇ ਮਿਲਣਗੇ, ਅੱਜ ਤੁਹਾਡਾ ਪਾਰਟੀ ਦਾ ਜਾਂ ਤੁਹਾਡਾ ਸੁਪਨਾ ਪੂਰਾ ਹੋ ਗਿਆ?
ਵੀਰ ਜੀ, ਬਿਲਕੁਲ ਬਿਲਕੁਲ। ਇਹ ਕਹਿੰਦੇ ਸੀਗੇ ਵੀ ਜਦੋਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਕਹਿੰਦੇ ਕਿ ਦਰੀਆਂ ਵਿਛਾਉਣ ਵਾਲਿਆਂ ਨੂੰ ਹਰ ਜਗ੍ਹਾ ਜਗ੍ਹਾ ਮਿਲੂਗੀ, ਮਾਣ ਇੱਜ਼ਤ ਮਿਲੂਗਾ।
ਜੀ,
ਸਾਡੇ ਜਲੰਧਰ ਸਾਹਿਬ ਵੀ ਆਏ ਸੀਗੇ ਤੇ ਅਸੀਂ ਕਦੀ ਸੋਚਿਆ ਨਹੀਂ ਕਿ ਸਾਡਾ ਇਨਾਮ ਵੀ ਆ ਜਾਊਗਾ। ਲੇਕਿਨ ਅੱਜ ਜਦੋਂ ਦਰੀਆਂ ਵਿਛਾਉਣ ਵਾਲਿਆਂ ਤੋਂ ਨੂੰ ਜਿਹੜਾ ਹੈਗਾ ਚੇਅਰਮੈਨੀਆਂ ਦੇ ਕੇ ਨਵਾਜਿਆ ਜਾਂਦਾ ਆ, ਤੇ ਸਾਨੂੰ ਪਾਰਟੀ ਦੇ ਉੱਤੇ ਭਰੋਸਾ ਹੋਰ ਵੀ। ਮੈਨੂੰ ਹੀ ਨਹੀਂ ਪਾਰਟੀ ਤੇ ਭਰੋਸਾ ਵੱਧਦਾ, ਮੇਰੇ ਨਾਲ ਦੇ ਦੂਜੇ ਵਲੰਟੀਅਰ ਨੂੰ ਵੀ ਲੱਗਦਾ ਕਿ ਯਾਰ ਇਹਨੂੰ ਮਿਲ ਸਕਦਾ ਤਾਂ ਕੀ ਗੱਲ, ਸਾਡਾ ਨੰਬਰ ਵੀ ਆਊਗਾ।
ਫਿਰ ਪਹਿਲਾਂ ਦੇ ਮੁਕਾਬਲੇ ਹੁਣ ਜ਼ਿੰਮੇਵਾਰੀ ਵੱਧ ਗਈ?
ਵੀਰ ਜੀ, ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ।
ਜੀ।
ਪਹਿਲਾਂ ਪਿੰਡ ਦੇ ਸਾਡੇ ਸਾਰਿਆਂ ਨੇ ਮਿਲ ਕੇ ਮੈਨੂੰ ਸਰਪੰਚ ਵੀ ਚੁਣਿਆ, ਹੁਣ ਸਰਪੰਚ ਦੇ ਨਾਲ ਨਾਲ ਚੇਅਰਮੈਨ ਵੀ ਆ।
ਅੱਛਾ ਜੀ।
ਬਹੁਤ ਵੱਡੀ ਜ਼ਿੰਮੇਵਾਰੀ ਆ, ਪਰ ਮੈਂ ਇਹਨੂੰ ਜ਼ਿੰਮੇਵਾਰੀ ਨੂੰ ਆਪਣੇ ਮਿਹਨਤ ਲਾਊਂਗਾ।
ਦੋਵੇਂ ਜ਼ਿੰਮੇਵਾਰੀਆਂ ਜਿਹੜੀਆਂ ਇਕੱਠੀਆਂ ਨਿਭਾਉਣੀਆਂ ਔਖਾ ਤਾਂ ਨਾ ਹੋਊ ਕੰਮ?
ਔਖਾ ਤਾਂ ਹੋਊਗਾ, ਪਰ ਮੈਂ ਇੱਕ ਆਪਣੀ ਲਾਈਫ ਦੀ ਦੱਸ ਸਕਦਾ ਹਾਂ ਕਿ ਮੈਂ ਆਪਣੀ ਮਿਹਨਤ ਕਰ ਚੁੱਕਾ। ਮੈਂ 28 ਸਾਲ ਸਾਊਦੀ ਅਰਬ 'ਚ ਰਿਹਾ ਜੀ।
ਜੀ।
ਮੈਂ ਆਪਣੀ ਜਿੰਨੀ ਕਮਾਈ ਕਰਨੀ ਸੀ ਕਰ ਲਈ।
ਅੱਛਾ ਜੀ।
ਹੁਣ ਮੈਂ ਜਿਹੜੀ ਉਮਰ ਮੇਰੀ ਹੈਗੀ ਆ, 10 ਸਾਲ ਆ, 20 ਸਾਲ ਆ ਜਾਂ 5 ਸਾਲ ਆ, ਲੋਕਾਂ ਨੂੰ ਸਮਰਪਿਤ ਕੀਤੀ ਹੈ।
ਇਹ ਬਾਲੂ ਜੀ, ਇੱਕ ਹੋਰ ਸਾਡੇ ਸਰੋਤਿਆਂ ਨੂੰ ਦੱਸਿਓ ਵੀ ਅਕਸਰ ਕੀ ਹੁੰਦਾ ਆ ਵੀ ਰਵਾਇਤੀ ਪਾਰਟੀਆਂ ਜਾਂ ਆਮ ਲੋਕਾਂ ਦੇ ਮਨ 'ਚ ਹੁੰਦਾ ਆ ਵੀ ਇਹ ਜਿਹੜੇ ਲੋਕ ਆਮ ਆਦਮੀ ਪਾਰਟੀ ਵਿੱਚ ਆ, ਇਹਨਾਂ ਨੂੰ ਤਜਰਬਾ ਹੈ ਨਹੀਂ। ਜੇ ਉਹਨਾਂ ਦਾ ਇਹ ਵਿਚਾਰ ਆ ਤਜਰਬਾ ਹੈ ਨਹੀਂ, ਤੁਹਾਡਾ ਸਿਆਸੀ ਪਿਛੋਕੜ ਕੀ ਹੈ ਜਾਂ ਤੁਸੀਂ ਇਹਦੇ ਬਾਰੇ ਜਿਹੜੀ ਸਿਆਸਤ ਬਾਰੇ ਕਿੰਨਾ ਕੁ ਕੁਝ ਪਿਛਲੇ ਸਮੇਂ ਸਿੱਖਿਆ, ਸਾਨੂੰ ਸਾਡੇ ਸਰੋਤਿਆਂ ਨੂੰ ਦੱਸੋਗੇ?
ਵੀਰ ਜੀ, ਜਿਹੜਾ ਮੇਰਾ ਫਾਦਰ ਸੀ, ਉਹ CPIML ਦੇ ਮੈਂਬਰ ਸੀਗੇ।
ਜੀ। ਜੀ।
ਉਸ ਟਾਈਮ ਦੀ ਮੈਂ ਗੱਲ ਕਰਦਾ ਜਦੋਂ ਸਰਵਣ ਸਿੰਘ ਚੀਮਾ, ਮਾਸਟਰ ਭਗਤ ਰਾਮ MP ਚੁਣੇ ਗਏ, ਸਾਡੇ ਘਰ ਆਉਂਦੇ ਜਾਂਦੇ ਸੀਗੇ।
ਅੱਛਾ ਜੀ।
ਸਾਡਾ ਜਿਹੜਾ ਪਿਛੋਕੜ ਆ ਉਹ ਕਮਿਊਨਿਸਟ ਲਹਿਰ ਨਾਲ ਸੰਬੰਧਿਤ ਆ।
ਜੀ। ਜੀ।
ਫਿਰ ਮੈਂ ਬਾਹਰ ਚਲਾ ਗਿਆ ਸੀਗਾ। ਬਾਹਰ ਜਾਣ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਆ ਵੀ ਪਾਰਟੀਆਂ, ਉੱਥੇ ਜਾ ਕੇ ਕੰਮ ਨਾਲ, ਮਿਹਨਤ ਨਾਲ, ਡਟ ਕੇ ਮਿਹਨਤ ਕੀਤੀ ਹੈ।
ਜੀ।
ਹੁਣ ਜਦੋਂ ਮੈਂ ਆਇਆ ਇੱਥੇ, ਆਉਣ ਤੋਂ ਪਹਿਲਾਂ ਅਸੀਂ ਅਰਵਿੰਦ ਕੇਜਰੀਵਾਲ ਦੇ ਫੈਨ ਹੋਏ।
ਜੀ। ਜੀ।
ਦੁਬਾਰੇ ਫਿਰ ਆਪਾਂ ਝੰਡਾ ਚੱਕਿਆ ਆਮ ਆਦਮੀ ਪਾਰਟੀ ਦਾ, ਪਿੰਡ ਪੁਰ ਪਿੰਡ ਗਏ, ਲੋਕਾਂ ਨੂੰ ਜੋੜਿਆ, ਅਸੀਂ ਪੰਜਾਬ ਸਰਕਾਰ ਬਣਾਈ।
ਮੰਨ ਲਓ ਇਹ ਸਰੋਤਿਆਂ ਨੂੰ ਪਤਾ ਲੱਗ ਗਿਆ ਕਿ ਤੁਹਾਡੇ ਖੂਨ ਦੇ ਵਿੱਚ ਘਰ ਚੋਂ ਹੀ ਜਿਹੜਾ ਆ ਉਹ ਲੋਕ ਸੇਵਾ, ਸਿਆਸਤ ਹੈ।
ਹਾਂਜੀ।
ਤੇ ਉਮਰਪੁਰ ਦੀ ਜੇ ਗੱਲ ਕਰੀਏ, ਇਸ ਪਿੰਡ ਦੀ, ਉਮਰਪੁਰ ਕਲਾਂ, ਤੇ ਕਾਮਰੇਡ ਦੇਸਰਾਜ ਉਮਰਪੁਰਾ, ਉਹਦੇ ਬਾਰੇ ਵੀ ਸਾਡੇ ਸਰੋਤਿਆਂ ਨੂੰ ਦੱਸੋਗੇ ਕੋਈ ਤੁਹਾਡੀ ਜਾਣ ਪਛਾਣ?
ਹਾਂਜੀ। ਹਾਂਜੀ। ਦੇਸਰਾਜ ਜਿਹੜਾ ਮੇਰੇ ਵੱਡੇ ਵੀਰ ਸੀ।
ਜੀ।
ਸਾਡੇ ਤਾਏ ਦੇ ਲੜਕਾ ਸੀ।
ਜੀ।
ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਕਮਿਊਨਿਸਟ ਲਹਿਰ ਨਾਲ ਜੁੜੇ ਸੀ।
ਜੀ।
ਬਾਅਦ 'ਚ ਜਦੋਂ ਚਾਰੂ ਮਜੂਮਦਾਰ ਜਿਹੜੇ ਆਏ, ਆਂਧਰਾ ਪ੍ਰਦੇਸ਼ ਵਿੱਚੋਂ ਨਿਕਲੇ, ਤੇ ਇਹ ਉਹਨਾਂ ਨਾਲ ਜੁੜ ਕੇ ਨਕਸਲ ਲਹਿਰ ਨਾਲ ਸੰਬੰਧਿਤ ਰਹੇ ਆ।
ਹਾਂਜੀ। ਜੀ। ਜੀ। ਠੀਕ ਹੈ।
ਫਿਰ ਕਾਫੀ ਚਿਰ ਉਹਨੇ ਸੰਘਰਸ਼ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਲਹਿਰ ਦਾ ਸਮੀਖਿਆ ਕੀਤੀ, ਫਿਰ ਕੁਦਰਤ ਮਾਨਵ ਏਕਤਾ ਲਹਿਰ ਬਣਾਈ, ਜਿਹਦੇ ਵਿੱਚ ਵਾਤਾਵਰਨ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਕੇ ਲੋਕਾਂ ਦਾ ਕਿੱਦਾਂ ਭਲਾ ਕਰਨਾ ਸੀ।
ਜੀ। ਠੀਕ ਹੈ।
ਲੇਕਿਨ ਅੱਜ ਸਾਡੀ ਦੁਨੀਆ ਵਿੱਚ ਨਹੀਂ ਹੈਗੇ, ਲੇਕਿਨ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ।
ਸਾਰੀ ਗੱਲਬਾਤ ਤੋਂ ਬਾਲੂ ਜੀ ਇਹ ਗੱਲ ਸਾਹਮਣੇ ਆਈ ਹੈ ਕਿ ਭਾਵੇਂ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਉਹ ਹਮੇਸ਼ਾ ਜਿਹੜੀ ਆ ਸਰਮਾਏਦਾਰੀ ਨੂੰ ਪਹਿਲ ਦਿੰਦੀਆਂ, ਕਿਉਂਕਿ ਅੱਜ ਦੀ ਜਿਹੜੀ ਰਾਜਨੀਤੀ ਆ ਉਹ ਮਹਿੰਗੀ ਹੋ ਗਈ ਹੈ। ਜਦੋਂ ਕਿ ਤੁਸੀਂ ਦੱਸਿਆ ਕਿ ਪਿਛੋਕੜ ਕਮਿਊਨਿਸਟ ਪਾਰਟੀਆਂ ਨਾਲ ਸੰਬੰਧਿਤ ਹੈ, ਇਹ ਤੋਂ ਲੱਗਦਾ ਵੀ ਤੁਹਾਡੇ ਕੋਲ ਜਿਹੜਾ ਤਜਰਬਾ ਆ ਉਹ ਅੱਜ ਦਾ ਜਿਹੜਾ ਤੁਹਾਨੂੰ ਅਹੁਦਾ ਮਿਲਿਆ ਉਹਦੇ ਵਿੱਚ ਜ਼ਰੂਰ ਕੰਮ ਆਊਗਾ। ਤੇ ਹੋਰ ਸਾਡੇ ਸਰੋਤਿਆਂ ਨੂੰ ਕੁਝ ਕਹਿਣਾ ਚਾਹੁੰਦੇ ਆ?
ਸਰੋਤਿਆਂ ਦਾ ਇੱਦਾਂ ਹੈ ਜੀ, ਮੇਰੇ ਲਈ ਦੇਖ ਲਿਓ ਕਿ ਮੈਂ ਇੱਕ SC ਸਮਾਜ ਨਾਲ ਸੰਬੰਧ ਰੱਖਦਾ ਹਾਂ।
ਜੀ।
ਤੇ ਪਾਰਟੀ ਨੇ ਇਹ ਨਹੀਂ ਦੇਖਿਆ ਕਿ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਪਾਰਟੀ ਦੇ ਵਿੱਚ ਮਿਹਨਤੀ ਔਰ ਇਮਾਨਦਾਰੀ ਜਿਹੜੇ ਕੰਮ ਕਰਨ ਵਾਲੇ ਉਹਨਾਂ ਨੂੰ ਅਹੁਦਾ ਦੇ ਕੇ ਨਵਾਜਿਆ।
ਜੀ। ਜੀ।
ਕਾਫੀ ਚਿਰਾਂ ਤੋਂ ਮੈਂ ਦੇਖਦਾ ਸੀਗਾ ਕਿ ਅਕਾਲੀ ਕਾਂਗਰਸ ਦੀਆਂ ਸਰਕਾਰਾਂ ਬਹੁਤ ਆਈਆਂ ਜੀ।
ਜੀ।
ਸਾਡੇ ਪਿੰਡ ਦੇ ਵਿੱਚੋਂ ਵੀ ਵੋਟਾਂ ਤਾਂ ਲੈਂਦੇ ਸੀਗੇ, ਪਰ ਸਾਡੇ ਪਿੰਡ ਨੂੰ ਕਦੀ ਵੀ ਚੇਅਰਮੈਨੀ ਦਾ ਮਾਣ ਨਹੀਂ ਬਖਸ਼ਿਆ।
ਜੀ।
ਮਾਣ ਉਹਨਾਂ ਨੂੰ ਬਖਸ਼ਦੇ ਸੀ ਜਿੱਥੋਂ ਉਹਨਾਂ ਨੂੰ, ਤੁਹਾਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ ਵੀ ਕਿੱਦਾਂ ਦਿੰਦੇ ਸੀ ਚੇਅਰਮੈਨੀਆਂ, ਵੱਡੇ ਵੱਡੇ ਲੋਕਾਂ ਨੂੰ ਮਿਲਦੀਆਂ ਸੀ।
ਜੀ। ਜੀ।
ਕਦੀ ਗਰੀਬ ਪਰਿਵਾਰਾਂ ਦੇ ਵਿੱਚੋਂ ਜਿਹੜੇ ਨਿਕਲੇ ਲੋਕ ਆ, ਮਿਹਨਤੀ ਲੋਕ, ਉਹਨਾਂ ਨੂੰ ਚੇਅਰਮੈਨੀ ਨਹੀਂ। ਅੱਜ ਅਸੀਂ ਜਿਹੜਾ ਹੈਗਾ ਇਸ ਮੁਕਾਮ ਤੇ ਪਹੁੰਚੇ ਤਾਂ ਅਸੀਂ ਆਪਣੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਦੋਸਤੋ, ਤੁਸੀਂ ਕਰਨੈਲ ਰਾਮ ਬਾਲੂ ਤੋਂ ਸੁਣਿਆ, ਜਿਨ੍ਹਾਂ ਨੂੰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਨਕੋਦਰ ਤੋਂ ਚੇਅਰਮੈਨ ਬਣਾਇਆ। ਤੁਸੀਂ ਇਹਨਾਂ ਦੀਆਂ ਸਾਰੀਆਂ ਗੱਲਾਂ ਬਾਤਾਂ ਤੋਂ ਜਾਣ ਲਿਆ ਕਿ ਪਾਰਟੀ ਨੇ ਇਹਨਾਂ ਨੂੰ ਇਹ ਜਿਹੜਾ ਮਾਣ ਦਿੱਤਾ ਹੈ, ਇਹ ਸਿਰਫ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਸ਼ੁਰੂਆਤ ਕੀਤੀ ਹੈ। ਅਗਰ ਇਹਨਾਂ ਦਾ ਮੰਨਣਾ ਕਿ ਰਵਾਇਤੀ ਪਾਰਟੀਆਂ ਵਿੱਚ ਹੁੰਦੇ ਤਾਂ ਸ਼ਾਇਦ ਇਹ ਕਦੀ ਵੀ ਇਸ ਜੀਵਨ ਦੇ ਵਿੱਚ ਮੌਕਾ ਨਹੀਂ ਮਿਲ ਸਕਦਾ ਸੀ। ਤੇ ਬਾਲੂ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਤਿਕਾਰ।